ਵਾਰਡ ਨੰਬਰ 18 ਤੋਂ ਯਾ ਚੋਣ ਲੜ ਰਹੀ ਮੁਹੰਮਦ ਆਰਫ ਇਦਾਰਾ ਦੀ ਚੋਣ ਮਹਿਮ ਨੂੰ ਉਦੋਂ ਹੋਰ ਹੁਲਾਰਾ ਮਿਲਿਆ ਜਦੋਂ ਸੀਪੀਆਈ ਅਹਿਮਦ ਦੇ ਅਬਦੁੱਲ ਸਰਤਾਰ ਨੇ ਆਪਣੇ ਸਾਥੀਆਂ ਦੇ ਸਮੇਤ ਮੁਹੰਮਦ ਆਰਿਫ ਦਾਰਾ ਦੇ ਘਰ ਪਹੁੰਚ ਕੇ ਹਮਾਇਤ ਕਰਨ ਦਾ ਐਲਾਨ ਕੀਤਾ ਆ ਗੋਣ ਨੇ ਕਿਹਾ ਕਿ ਆਵਾਜ਼ਮਾਦੀ ਪਾਰਟੀ ਹੁਣ ਖਾਸ ਵਿਅਕਤੀ ਦੀ ਪਾਰਟੀ ਬਣ ਗਈ ਹੈ ਅਤੇ ਸਰਦਾਰ ਮੁਹੰਮਦ ਦਾਰਾ ਵਰਗੇ ਇਮਾਨਦਾਰ ਸੱਜਣ ਨੂੰ ਜਿਨ੍ਹਾਂ ਨੇ ਸ਼ੁਰੂ ਤੋਂ ਹੀ ਅੱਜ ਤੱਕ ਪਾਰਟੀ ਦੇ ਲਈ ਕਰਵਾਨੀ ਦਿੱਤੀ ਹੋਵੇ ਉਹਨਾਂ ਨੂੰ ਉਹਨਾਂ ਦੇ ਵਾਰ ਦੇ ਵਿੱਚ ਕਿਸੇ ਵਾਰਲੇ ਵਾਰ ਤੋਂ ਲਿਆ ਕੇ ਟਿਕ ਦਿੱਤੀ ਹੋਵੇ ਬਹੁਤ ਹੀ ਗਲਤ ਹੈ ਸਰਦਾਰ ਮੁਹੰਮਦ ਦਾਰਾ ਪਿਛਲੇ 50 ਸਾਲ ਤੋਂ ਸਿਆਸਤ ਵਿੱਚ ਨੇ ਅਤੇ ਦੋ ਵਾਰ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਪਰ ਕੋਈ ਵੀ ਉਹਨਾਂ ਦੇ ਵੱਲ ਉਂਗਲ ਕਰਕੇ ਨਹੀਂ ਕਹਿ ਸਕਦਾ ਕਿ ਦਾਰਾ ਨੇ ਵਿਸ਼ਟਾ ਜਾਰ ਕੀਤਾ ਇਸ ਲਈ ਕਿ ਹਲਕਾ ਮਲੇਰਕੋਟਲਾ ਦੇ ਲੋਕਾਂ ਨੇ ਮਲੇਰਕੋਟਲਾ ਹਾਊਸ ਦੇ ਖਲਾਫ ਡਟ ਕੇ ਬਦਲਾ ਲੈ ਆਉਣ ਦੇ ਹਲਕੇ ਦੇ ਵਿਕਾਸ ਲਈ ਪੜੇ ਲਿਖੇ ਡਾਕਟਰ ਜਮੀਲ ਰਹਿਮਾਨ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਵਿਧਾਨ ਸਭਾ ਪੇ ਜਾਈ ਪਰ ਜਿਵੇਂ ਪਹਿਲਾ ਪਾਰਟੀਾਂ ਨੇ ਵਧਾਇਕ ਕੇ ਚਾਪਲਿਸਾਂ ਦੇ ਘੁੰਮਣ ਕੇ ਦੇ ਵਿੱਚ ਫਸ ਕੇ ਸ਼ਹਿਰ ਦੇ ਪਿੰਡ ਦੇ ਕੰਮਾਂ ਨੂੰ ਭੁੱਲਦੇ ਰਹੇ ਹੋਂ ਡਾਕਟਰ ਜਮੀਲ ਰਹਿਮਾਨ ਨੇ ਤਾਂ ਉਹਨਾਂ ਲੀਡਰਾਂ ਨੂੰ ਵੀ ਪਿੱਛੇ ਛੱਡ ਦਿੱਤਾ ਸਤਾਰ ਸਭ ਅਜੇ ਤੁਸੀਂ ਸਰਦਾਰ ਮੁਹੰਮਦ ਦਾਰਾ ਸਾਫਾ ਪ੍ਰਧਾਨ ਨਗਰ ਕਾਉਂਸਲ ਜੇ ਕਰ ਆਏ ਹਾਂ ਕਿ ਉਹਨਾਂ ਬੇਟਾ ਜਿਹੜਾ ਹਿਆਦ ਚੋਂ ਲੜ ਰਿਹਾ ਵਾਰ ਨੰਬਰ 18 ਦੀ ਲੋਕ ਹਸਲੇਰ ਦੀ ਤਾਂ ਅੱਜ ਤੁਸੀਂ ਉਹਨਾਂ ਦੇ ਘਰ ਕੀ ਕਰਨ ਆਏ ਹੋ ਕਿ ਇਹ ਪਾਰਟੀ ਦਾ ਪ੍ਰੋਗਰਾਮ ਹੈ ਮੇਰਾ ਨਾਮ ਕਾਮਰੇਟ ਅਬਦਲ ਸਤਾਰ ਜ਼ਿਲ੍ਹਾ ਸਕੱਤਰ ਸੀਪੀਆਈਐਮ ਮੇਰੇ ਨਾਲ ਮੇਰੀ ਜ਼ਿਲ੍ਹੇ ਦੀ ਟੀਮ ਅਤੇ ਤਹਿਸੀਲ ਸਕੱਤਰ ਮੁਹੰਮਦ ਸਤਾਰ ਵੀ ਨੇ ਹੋਰ ਵੀ ਸਾਰੇ ਸਾਥੀ ਨੇ ਅਸੀਂ ਪ੍ਰਧਾਨੀਆਂ ਦੇ ਘਰ ਆਏ ਆ ਬਾੜ ਨੰਬਰ 18 ਤੋਂ ਪ੍ਰਧਾਨੀਆਂ ਦਾ ਬੇਟਾ ਮੁਹੰਮਦ ਆਰਫਦਾਰਾ ਆਯਾਦ ਉਮੀਦਵਾਰ ਬਰਬਰ ਨੂੰ ਇਲੈਕਸ਼ਨ ਲੜ ਰਿਹਾ ਵਾਰਡ ਨੰਬਰ 18 ਦੇ ਵਿੱਚ ਉਹਨੂੰ ਅਸੀਂ ਅੱਜ ਸਮਰਥਨ ਕਰਨ ਵਾਸਤੇ ਆਏ ਆ ਪੂਰਨ ਪਾਰਟੀ ਵੱਲੋਂ ਸਮਰਥਨ ਅਸੀਂ ਵਾਰਡ ਦੇ ਲੋਕਾਂ ਨੂੰ ਵੀ ਅਪੀਲ ਕਰਨਾ ਹੈ ਆ ਵੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਆਪਾਂ ਇੱਕ ਵੱਡਾ ਬਦਲਾਅ ਕਰਿਆ ਸੀ ਝਾੜੂ ਨੂੰ ਵੋਟਾਂ ਆਪਾਂ ਸਾਰਿਆਂ ਨੇ ਰਲ ਕੇ ਪਾਈਆਂ ਸੀ ਜੋ ਆਪਾਂ ਨੇ ਝਾੜੂ ਵਾਲਿਆਂ ਤੋਂ ਉਮੀਦ ਰੱਖੀ ਸੀ ਉਹ ਆਪਣੀ ਉਮੀਦ ਪੂਰੀ ਨਹੀਂ ਹੋਈ ਸਾਰੇ ਜੋ ਵਾਅਦੇ ਕਰਕੇ ਗਏ ਸੀ ਆਪਣੇ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ ਇਸ ਕਰਕੇ ਅਸੀਂ ਅੱਜ ਆਯਾਤ ਉਮੀਦਵਾਰ ਮਮਦ ਅਰਫ ዳਰਾ ਦੀ ਅਸੀਂ ਜਿਹੜੀ ਸਪੋਰਟ ਆ ਉਹ ਕਰਨ ਆਏ ਆ ਇਹ ਅਸਲ ਗੱਲ ਇਹ ਹੈ ਕਿ ਵਿਧਾਇਕ ਸਾਹਿਬ ਐਮਐਲਏ ਜਿਹੜੇ ਸਾਡੇ ਹੈਗੇ ਆਵਾ ਦੀ ਪਾਰਟੀ ਤੇ ਉਹਨਾਂ ਨੇ ਜੋ ਕੰਮ ਕਰਨ ਨੂੰ ਤਾਂ ਕਹਿੰਦੇ ਅਸੀਂ ਦਿਖਾ ਕੇ ਲੀਹਾਂ ਦੇ ਉੱਤੇ ਲੈ ਗਏ ਇਹ ਅਸੀਂ ਵਿਕਾਸ ਵਧੀਆ ਕਰ ਰਹੇ ਆ ਸ਼ਹਿਰ ਨੂੰ ਹੋਰ ਸੁੰਦਰ ਬਣਾ ਰਹੇ ਆ ਕਿਦਾਂ ਨਜ਼ਰ ਆ ਰਿਹਾ ਤੁਹਾਨੂੰ ਦੇਖੋ ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਚੰਗੀ ਤਰ੍ਹਾਂ ਕਵਰ ਕਰਦੇ ਹੋ ਸਾਰੇ ਸ਼ਹਿਰ ਦੇ ਵਿੱਚ ਨਿਗਾਹ ਮਾਰਦੇ ਹੋ ਵੀ 3 ਸਾਲ ਪੂਰੇ ਕਰ ਚੁੱਕੇ ਨੇ ਇਹ 3 ਸਾਲ ਪੂਰੇ ਹੋਣ ਦੇ ਬਾਵਜੂਦ ਤੁਸੀਂ ਦੱਸੋ ਵੀ ਐਮਐਲਏ ਨੇ ਕੀ ਸ਼ਹਿਰ ਦੇ ਵਿੱਚ ਜਾਂ ਗਲੀਆਂ ਨਾਲੀਆਂ ਦਾ ਕੋਈ ਵਿਕਾਸ ਕੀਤਾ ਹੋਵੇ ਜਾਂ ਮਲੇਰ ਕੋਲੇ ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰ ਲੈ ਕੇ ਆਂਦੇ ਹੁਣ ਜਿੱਥੇ ਗਰੀਬਾਂ ਨੇ ਇਲਾਜ ਕਰਾਉਣਾ ਹੋਵੇ ਪ੍ਰਾਈਵੇਟ ਹਸਪਤਾਲਾਂ ਨੂੰ ਤਾਂ ਇਹ ਬਥੇਰਾ ਉੱਪਰ ਨੂੰ ਚੱਕੀ ਜਾਂਦੇ ਨੇ ਪਰ ਜੋ ਆਪਦਾ ਲੋਕਾਂ ਦਾ ਹਸਪਤਾਲ ਆ ਸਰਕਾਰੀ ਉਹਦੇ ਵਿੱਚ ਇਹਨਾਂ ਤੋਂ ਡਾਕਟਰ ਹੀ ਨਹੀਂ ਲੈ ਆਂਦੇ ਗਏ ਮਹੱਲਾ ਕਲੀਨਿਕ ਰੋਜ਼ ਕਹਿੰਦੇ ਅਸੀਂ ਖੁੱਲੇ ਜਾ ਰਹੇ ਹਾਂ ਜਿਹੜੇ ਮਹੱਲਾ ਕਲੀਨਿਕਾਂ ਤੋਂ ਲੋਕਾਂ ਨੂੰ ਲਾਭ ਮਿਲਣਾ ਸੀਗਾ ਉਹ ਲਾਭ ਵੀ ਇਹਨਾਂ ਤੋਂ ਪੂਰਾ ਨਹੀਂ ਮਿਲ ਰਿਹਾ ਤੁਸੀਂ ਮਹੱਲਾ ਕ ਲਈ ਗੱਲ ਕੀਤੀ ਹੁਣੇ ਅੱਜ ਇੱਕ ਨਿਊਜ਼ ਲੱਗੀ ਮਹੱਲਾ ਕ ਲਈ ਟੈਸਟਾਂ ਦੇ ਪ੍ਰਾਈਵੇਟ ਬੰਦਿਆਂ ਨੂੰ ਕਰੋੜਾ ਰੁਪਇਆ ਦਿੱਤਾ ਕਿ ਉਹ ਅਗਰ ਜੇ ਹਸਪਤਲ ਭਰਤੀ ਕੀਤੇ ਜਾਣ ਨਵੇਂ ਮੁਲਾਜ਼ਮ ਤਾਂ ਉਹ ਬੇਨਫੀਟ ਨਹੀਂ ਮਿਲ ਸਕਦਾ ਨਹੀਂ ਬਿਲਕੁਲ ਜੇ ਸਰਕਾਰੀ ਹਸਪਤਾਲ ਦੇ ਵਿੱਚ ਉਹ ਮੁਲਾਜ਼ਮਾਂ ਨੂੰ ਰੱਖਿਆ ਜਾਵੇ ਗਰੀਬ ਜਨਤਾ ਨੂੰ ਸਰਕਾਰੀ ਹਸਪਤਾਲ ਚ ਹੀ ਲਾਭ ਮਿਲ ਸਕਦਾ ਹੋਰ ਤਾਂ ਕਿਤੋਂ ਕੋਈ ਲਾਭ ਹੀ ਨਹੀਂ ਮਿਲ ਸਕਦਾ ਮਹੱਲਾ ਕਲੀਨਿਕ ਤੇ ਇਹਨਾਂ ਨੇ ਜਿਹੜੀਆਂ ਪ੍ਰਾਣੀਆਂ ਡਿਫੈਂਸਰੀਆਂ ਸੀ ਪਹਿਲਾਂ ਉਹਨਾਂ ਨੂੰ ਇਹਨਾਂ ਨੇ ਰੰਗ ਕਰਕੇ ਆਪਦਾ ਫੋਟੋਆਂ ਚੇਪ ਕੇ ਆਪਦਾ ਨਾਮ ਰੋਸ਼ਨ ਕਰ ਲਿਆ ਇਹਨਾਂ ਨੇ ਪਰ ਕੰਮ ਤਾਂ ਕੋਈ ਨਹੀਂ ਕੀਤਾ ਇਹਦਾ ਮਤਲਬ ਆਪਣੇ ਜਿਹੜੇ ਬੰਦਨ ਅਬਿਆਕੀ ਨੇ ਆਪਣੇ ਜਿਹੜੇ سرمایہਦਾਰ ਉਹਨਾਂ ਨੂੰ ਲਾਭ ਪਹੁੰਚਾਉਣ ਵਾਸਤੇ ਠੇਕੇ ਦਿੱਤੇ ਜਾ ਰਹੇ ਨੇ ਦੇਖੋ ਇਹ ਤਾਂ ਮਨਸੀ ਜੀ ਤੁਹਾਡੇ ਸਾਹਮਣੇ ਆਇਆਗਾ ਵੀ ਇਹਨਾਂ ਨੇ ਕਿੱਡੇ ਕਿੱਡੇ ਪ੍ਰਾਈਵੇਟ ਹਸਪੀਟਲਾਂ ਨੂੰ ਲਾਭ ਪਹੁੰਚਾਤਾ ਇਹਨਾਂ ਦੇ ਸੀਐਮ ਨੇ ਲਾਭ ਪਹੁੰਚਾਤਾ ਇਹ ਤਾਂ ਇੰਨਾ ਘੱਟ ਗਿਣਤੀਆਂ ਤੇ ਤੁਸੀਂ ਦੇਖੋ ਵੀ ਕਿੱਡੇ ਕਿੱਡੇ ਹਮਲੇ ਕਰ ਰਹੇ ਨੇ ਜਿਹੜੇ ਕੋਰਟ ਦੇ ਵਿੱਚੋਂ ਸੁੱਧ ਹੋ ਚੁੱਕੇ ਨੇ ਇਹ ਫੇਰ ਵੀ ਇਹਨਾਂ ਦੀ ਪਾਰਟੀ ਇਹੋ ਜਿਹੇ ਜਿਹੜੇ ਕਰਾਪਟ ਬੰਦੇ ਨੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਨਹੀਂ ਦਿਖਾ ਰਹੇ ਇਹ ਦੱਸੋ ਇਹਨਾਂ ਤੋਂ ਕਾਦੀ ਉਮੀਦ ਰੱਖੀਏ ਅਸੀਂ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨ ਆਏ ਆਂ ਵੀ ਆਪਾਂ ਪਹਿਲਾਂ ਕਰ ਚੁੱਕੇ ਆਂ ਬਦਲਾਅ ਉਹ ਬਦਲਾਅ ਦਾ ਦੇਖੋ ਵੀ ਆਪਾਂ ਨੂੰ ਕੀ ਸਿੱਟਾ ਨਿਕਲਿਆਗਾ ਅੱਜ ਅਸੀਂ ਇਹੀ ਬੇਨਤੀ ਕਰਦੇ ਆਂ ਲੋਕਾਂ ਨੂੰ ਵੀ ਜਿਹੜਾ ਮੁਹੰਮਦ ਆਰਫ ਦਾਰਾ ਨੂੰ ਬਾੜ ਨੰਬਰ 18 ਦੇ ਵਿੱਚੋਂ ਆਪਾਂ ਵੱਧ ਵੋਟਾਂ ਪਾ ਕੇ ਜਿਤਾ ਕੇ ਉਹਨਾਂ ਨੂੰ ਆਪਾਂ ਐਮਸੀ ਬਣਾਈਏ ਸਾਡੀ ਜਿਹੜੀ ਮਿਊਸਪਾਲਟੀ ਆ ਮਿਊਸਪਾਲਟੀ ਦਾ ਇਹਨਾਂ ਦੇ ਜਿੱਤਣ ਦੇ ਨਾਲ ਜਿਹੜੀ ਨਿਹਾਰ ਆ ਉਹ ਤਰੰਤ ਬਦਲੀ ਹੋ ਜਾਣੀ ਹੈ ਜਦੀ ਕਿਉਂ ਸਾਰੇ ਸ਼ਹਿਰ ਦੇ ਜਿਹੜੇ ਐਮਸੀਆਂ ਦੇ ਨਾਲ ਵਧੀਕੀਆਂ ਕਰ ਰਿਹਾ ਐਮਐਲਏ ਉਹ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਬਸ ਲੋਕਾਂ ਨੂੰ ਇਹੀ ਅਪੀਲ ਆ ਵੀ ਆ ਬਾੜ ਨੰਬਰ 18 ਚੋ ਜਿਤਾਇਆ ਜਾਵੇ। ਜਦੋਂ ਹੀ ਨਗਰ ਕੌਂਸਲ ਦੀ ਗੱਲ ਗੱਲ ਕੀਤੀ ਹੁਣਾ। ਜੀ ਨਗਰ ਕੌਂਸਲ ਦੇ ਪ੍ਰਧਾਨ ਸਾਹਮਣੇ ਚੌਂਡੀਆਂ ਦੀ ਉਹਦਾ ਪੱਤੀ ਕਿਉਂ ਆਉਂਦਾ? ਦੇਖੋ ਇਹ ਤਾਂ ਸੀਐਮ ਨੇ ਵੀ ਇਹ ਗੱਲਾਂ ਕਹਿੰਦੇ ਨੇ, ਡੀਸੀ ਸਾਹਿਬ ਦੇ ਚਲੇ ਜਾਵੋ ਇਹ ਗੱਲਾਂ ਕਹਿੰਦੇ ਨੇ ਵੀ ਜਿਹੜਾ ਜਿੱਤ ਕੇ ਜਾ ਜਿਸ ਨੂੰ ਪ੍ਰਧਾਨ ਬਣਾਇਆ ਜਾਂਦਾ ਉਹਦੇ ਜਾ ਕੀ ਕਹਿੰਦੇ ਨੇ ਘਰ ਵਾਲਾ ਉਦਾਂ ਦੀ ਆ ਕੇ ਗੱਲਾਂ ਕਰਦਾ ਉਹ ਆਪ ਤਾਂ ਜਿਹਦੇ ਕੋਲੇ ਜ਼ਿੰਮੇਵਾਰੀ ਆ ਉਹ ਤਾਂ ਉੱਦੇ ਦੀ ਦਫ਼ਤਰ ਬੈਠ ਕੇ ਕੋਈ ਗੱਲ ਹੀ ਨਹੀਂ ਕਰਦੇ। ਉਹ ਤਾਂ ਗੱਲਾਂ ਆਪ ਕਰਦੇ ਫਿਰਦੇ ਨੇ ਤੁਸੀਂ ਸਾਰਿਆਂ ਨੇ ਦੇਖਿਆ ਆ ਕਿੱਦੇ ਦਾ ਇੱਕ ਪੱਤਰਕਾਰ ਨੂੰ ਪ੍ਰੈਸ ਰਿਪੋਰਟਰ ਨੂੰ ਇੱਕ ਕੀ ਕਹਿੰਦੇ ਨੇ ਕਿੱਡੀਆਂ-ਕਿੱਡੀਆਂ ਧਮਕੀਆਂ ਦੇ ਰਹੇ ਨੇ ਇਹ ਤਾਂ ਜਿਹੜੀ ਜਿੰਨੀ ਸਾਡੇ ਕੋਲੇ ਆਜ਼ਾਦੀ ਆ ਪ੍ਰੈਸ ਕੋਲੇ ਆਜ਼ਾਦੀ ਆ ਉਹਨੂੰ ਵੀ ਇਹ ਕੈਦ ਕਰਨਾ ਚਾਹੁੰਦੇ ਨੇ ਆਪਦੇ ਹੱਥਾਂ 'ਚ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਮਾਰ ਨੰਬਰ 18 ਦੀ ਜੇ ਚੌਨ ਆਰਿਫਦਾਰਾ ਜਿੱਤਦੇ ਨੇ ਤੇ ਇੱਕ ਸ਼ਹਿਰ ਦੀ ਜਿਹੜੀ ਇਹ ਨੋਹਰ ਬਦਲੇਗੀ ਬਿਲਕੁਲ ਬਦਲੋਗੀ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਆਰਫਦਾਰਾ ਜੀ ਨੂੰ ਜਿਤਾਵੋ ਵੀ ਕੁਝ ਹੀ ਦਿਨਾਂ ਦੇ ਵਿੱਚ ਮਿਊਸਪੈਲਟੀ ਦਾ ਕੀ ਕਹਿੰਦੇ ਨੇ ਪੂਰਾ ਤੱਕ ਤਾ ਪਲਟਿਆ ਜਾਣਾਗਾ ਤੁਹਾਡੇ ਸਭ ਬੇਅੰਤ ਤੁਸੀਂ ਖਾਪ ਦਾ ਕਾਉਂਸਲਰ ਹੋ ਪ੍ਰਧਾਨ ਜੀ ਨੇ ਲੰਬਾ ਸਮਾਂ ਤੁਸੀਂ ਗੁਜ਼ਾਰਿਆ ਅਜੂਬਾ ਨੰਬਰ 18 ਦੇ ਵਿੱਚ ਵੀ ਤੁਸੀਂ ਆਰਫਦਾਰੀ ਸਪੋਰਟ ਤੇ ਸ਼ੁਰੂ ਤੋਂ ਲੱਗੇ ਹੋਈ ਹੋ ਕੀ ਮੈਨੂੰ ਲੱਗ ਰਿਹਾ ਹੈ ਕਿ ਇੱਕ ਪਾਸੇ ਵਿਧਾਇਕ ਘਰ ਘਰ ਜਾ ਕੇ ਅਪੀਲ ਕਰ ਰਹੇ ਹੈ ਇੱਕ ਐਮਸੀ ਛੋਟੇ ਇਲੈਕਸ਼ਨ ਬਾਤ ਤੇ ਤੁਸੀਂ ਜਨਤਾ ਦੇ ਨਾਲ ਜਲ ਰਹੇ ਹੋ ਤੁਹਾਡੇ ਨਾਲ ਲੋਕ ਜੁੜ ਵੀ ਰਹੇ ਨੇ ਕਿੰਨੇ ਕਿ ਤੁਸੀਂ ਮਾਰ ਜਨਾ ਜਿੱਤਦੇ ਪੁਲਿਸ ਦੇਖੋ ਸਭ ਤੋਂ ਪਹਿਲਾ ਬੜੀ ਗੱਲ ਇਹ ਹੈ ਵੀ ਇੱਕ ਅਸੀਂ ਐਮਐਲਏ ਦੇ ਮੁਤਾਬਕ ਛੋਟੇ ਆ ਜਦੋਂ ਇੱਕ ਐਮਐਲਏ ਏਰੀਆ ਦੇ ਵਿੱਚ ਆ ਜਾਵੇ ਇਸ ਮਤ ਇਸ ਤੋਂ ਸਿੱਧਾ ਜਾਹਰ ਹੁੰਦਾ ਵੀ ਸੀਟ ਖਤਰੇ 'ਚ ਆਉਣਾ ਦੀ ਅਸੀਂ ਰੱਬ ਤੋਂ ਦੁਆ ਵੀ ਕਰਦੇ ਆ ਔਰ ਯਕੀਨ ਵੀ ਹੈ ਵੀ ਜਿਹੜੀ ਸਾਡੀ ਇਹ ਸਵਾਰਡ ਦੀ ਜਿੱਤ ਹੈ ਉਹ ਯਕੀਨੀ ਹੈ ਔਰ ਅਸੀਂ ਸਾਡਾ ਹੁਣ ਜਿਹੜਾ ਮਕਸਦ ਹੈ ਮੇਨ ਉਹ ਹੈਗਾ ਵਧ ਗਰਾਫ ਵਧਾਉਂਦਾ ਜਿੱਤ ਤਾਂ ਰੱਬ ਨੇ ਦੇਤੀ ਸਿਰਫ ਅਸੀਂ ਹੁਣ ਗਰਾਫ ਵਧਾਣ ਲੱਗਿਆ ਆ ਵੀ ਆ ਦੇਖੋ ਸ਼ਹਿਰ ਦੇ ਵਿੱਚ ਗਰਾਫ ਕਿਵੇਂ ਵਧਦਾ ਆ ਸਾਡਾ ਜੋਰ ਹੁਣ ਉੱਥੇ ਲੱਗਿਆ ਹੋਇਆ ਔਰ ਮੈਂ ਇਹੀ ਸਾਰੇ ਵਾਰ ਦੇ ਬੰਦਿਆਂ ਨੂੰ ਅਪੀਲ ਕਰੂੰਗਾ ਵੀ ਆਪਾਂ ਹਮ ਹਮਾ ਕੇ ਵੀ ਇਹ ਜਾਂ ਕਰੀਏ ਵੀ ਇੰਨੀਆਂ ਵੋਟਾਂ ਦੇ ਮਾਰਜਿਨ ਜਤਾਈਏ ਜਿਹਦੇ ਪੰਜਾਬ ਚ ਅੱਜ ਤੱਕ ਇਹ ਰਿਕਾਰਡ ਟੁੱਟ ਜਾਵੇ ਇੰਨੀ ਅਸੀਂ ਬੇਨਤੀ ਕਰਾਂਗੇ ਇੱਥੇ ਦੇ ਆਵਾਮ ਨੂੰ ਔਰ ਇਹ ਯਕੀਨ ਦਿਵਾਵਾਂਗੇ ਤੁਸੀਂ ਕਾਰਿਬਦਾਰਾਂ ਨੂੰ ਦਿਤਾ ਕੇ ਭੇਜੋ ਸ਼ਹਿਰ ਦਾ ਬਦਲਾਅ ਅਸੀਂ ਕਰਕੇ ਦਿਖਾਵਾਂਗੇ